ਇੱਕ ਹੁਣ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਆਉਣੇ ਹੀ ਆਉਣੇ ਆ ਹੁਣ, ਕਿਉਂਕਿ 13ਵਾਂ ਸਾਲ ਜਾ ਰਿਹਾ, ਵੋਟਾਂ ਬਣ ਰਹੀਆਂ ਨੇ। ਪਰ ਤੁਸੀਂ ਸਾਰੇ ਭਰਾ ਮੇਰੇ, ਬਜ਼ੁਰਗ, ਵੀਰ, ਨੌਜਵਾਨ, ਜਿਨ੍ਹਾਂ ਨੇ ਕੇਸ ਕਤਲ ਕੀਤੇ, ਉਹ ਵੀ ਅੱਜ ਪ੍ਰਣ ਕਰੋ ਕਿ ਅਸੀਂ ਤੁਹਾਡੀ ਵੋਟ ਨੇ ਗੁਰੂ ਘਰ ਨੂੰ ਬਚਾਉਣਾ, ਤੁਹਾਡੀ ਵੋਟ ਨੇ ਸਾਡੀ ਕੌਮ ਦੀ ਗਿਣਤੀ ਦੱਸਣੀ ਹੈ। ਸਾਡੀ ਪ੍ਰਬੰਧਕ ਕਮੇਟੀ, ਸਾਡੀ ਗੁਰੂ ਨਾਨਕ ਦੀ ਸਰਕਾਰ ਕਿੰਨੇ ਸਿੱਖ ਚੁਣਦੇ ਨੇ, ਇਹਦਾ ਬਾਹਰ ਰਿਕਾਰਡ ਰਹਿਣਾ। ਤੁਸੀਂ ਇਸ ਕਰਕੇ ਆਪਣੀਆਂ ਵੋਟਾਂ ਆਪ ਬਣਾਓ। ਜਿਹੜੇ ਨੌਜਵਾਨ ਵੀਰ ਕੇਸਾਂ ਨੂੰ ਛੇੜਦੇ ਨੇ, ਉਹ ਪ੍ਰਣ ਕਰੋ ਕਿ ਅਸੀਂ ਗੁਰੂ ਦੇ ਸਿੱਖ ਹੋ ਕੇ ਇਹ ਵੋਟ ਦੀ ਕੀਮਤ ਪਾਉਣੀ ਆ। ਤੁਹਾਡੀ ਵੋਟਾਂ ਦੀ ਜਿੱਥੇ ਕੀਮਤ ਪੈਂਦੀ ਹੈ, ਉੱਥੇ ਤੁਹਾਡੀ ਪੱਤ ਲੁੱਟੀ ਜਾ ਰਹੀ ਹੈ। ਜਿਹੜੀ ਕਮੇਟੀ ਨੇ ਤੁਹਾਡਾ ਮੁੱਲ ਪਾਉਣਾ, ਉਹ 'ਚ ਤੁਸੀਂ ਵੋਟ ਨਹੀਂ ਬਣਾਉਂਦੇ। ਤੁਸੀਂ ਸਾਰੇ ਆਪਣੀ ਵੋਟਾਂ ਬਣਾਓ। ਫਾਰਮ ਜਿਹੜਾ ਜਿੱਥੋਂ ਕਿੱਥੋਂ ਵੀ ਸਾਡੇ ਜਿੱਥੇ ਸਾਨੂੰ ਟੈਲੀਫੋਨ ਕਰੋ, ਅਸੀਂ ਪਹੁੰਚਾਵਾਂਗੇ। ਫਾਰਮ ਭਰੋ, ਉਹਦੇ ਵਿੱਚ ਆਪਣੀ ਆਈਡੀ ਫੋਟੋ ਸਟੇਟ ਲਾਓ, ਭਾਵੇਂ ਆਧਾਰ ਕਾਰਡ ਦੀ, ਭਾਵੇਂ ਵੋਟਰ ਕਾਰਡ ਦੀ, ਇੱਕ ਆਪਣੀ ਫੋਟੋ, ਉਹ ਤੇ ਤਿੰਨ ਸਾਈਨ ਹੋਣੇ ਨੇ ਜਾਂ ਦੋ। ਬੀਬੀਆਂ ਭੈਣਾਂ ਖਾਸ ਕਰਕੇ ਤੁਹਾਡੀ 100% ਵੋਟ ਪੈਣੀ, ਕੱਟੀ ਨਹੀਂ ਜਾਣੀ। ਸਾਰੇ ਆਪਣੀਆਂ ਵੋਟਾਂ ਬਣਾਓ ਤੇ ਪਾਓ, ਪੋਲ ਕਰੋ। ਜਿਵੇਂ ਮਾਈ ਭਾਗੋ ਨੇ ਦਸਮ ਪਾਤਸ਼ਾਹ ਨੂੰ ਹੈਲਪ ਦਿੱਤੀ ਸੀ ਜਦੋਂ ਸਿੱਖ ਬਦਾਵਾ ਦੇ ਗਏ, ਖਦਰਾਣੇ ਦੀ ਢਾਬ ਤੇ ਜਾ ਕੇ ਲੜੀ, ਫਿਰ ਨੰਦੇੜ ਤੱਕ ਮਹਾਰਾਜ ਦੇ ਨਾਲ ਗਈ। ਦਸਮ ਪਾਤਸ਼ਾਹ ਦੇ ਚਰਨਾਂ 'ਚ ਤੁਸੀਂ ਮੱਥਾ ਟੇਕਦੇ ਹਜੂਰ ਸਾਹਿਬ, ਤੇ ਅਸੀਂ 250 ਕਿਲੋਮੀਟਰ ਦੂਰ ਮਾਤਾ ਜੀ ਦੇ ਦਰਸ਼ਨ ਕਰਨ ਜਾਂਦੇ ਹਾਂ ਬਿਦਰ ਦੇ ਵਿੱਚ, ਜਿਹੜੇ ਕਿਲੇ 'ਚ ਮਾਤਾ ਜੀ ਸਮਾਏ। ਮਾਤਾ ਜੀ ਨੇ ਇਸ ਮਿਸ਼ਨ ਨੂੰ ਇੰਨੀ ਵੱਡੀ ਤਾਕਤ ਦਿੱਤੀ। ਇੱਕ ਸਿੱਖ ਜਰਨੈਲ ਬੀਬੀ ਦਸਮ ਪਾਤਸ਼ਾਹ ਦੇ ਨਾਲ ਜਿਹੜੀ ਦਿਸਦੀ, ਉਹ ਮਾਈ ਭਾਗੋ। ਉਹਦੀਆਂ ਧੀਆਂ ਬਣ ਕੇ ਆਪਣੀ ਵੋਟ ਦਾ ਅਧਿਕਾਰ ਇਸਤੇਮਾਲ ਕਰਕੇ ਇਸ ਕੌਮ ਨੂੰ, ਇਸ ਧਰਮ ਨੂੰ, ਇਸ ਖਾਲਸਾ ਧਰਮ ਨੂੰ ਬਚਾ ਲਓ। ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ, ਤੁਹਾਡੀ ਬਹੁਤ ਵੱਡੀ ਦੇਣ ਹੋਊਗੀ ਇਸ ਕੌਮ ਨੂੰ। ਤੁਹਾਡਾ ਬਹੁਤ ਵੱਡਾ ਸਫ਼ਰ ਹੈ। ਮੈਂ ਪੁਰਾਤਨ ਕਾਲ ਤੋਂ ਦੇਖ ਰਿਹਾ, ਇੱਕ ਸਿੱਖ ਬੀਬੀ ਹੈ ਜਿਹਦਾ ਪਿਤਾ ਸ਼ਹੀਦ ਹੋਇਆ ਸਿੱਖੀ ਲਈ, ਜਿਹਦਾ ਪੁੱਤ ਸ਼ਹੀਦ ਹੋਇਆ, ਜਿਹਦੇ ਪੋਤਰੇ ਸ਼ਹੀਦ ਹੋਏ, ਜਿਹਦਾ ਪਤੀ ਸ਼ਹੀਦ ਹੋਇਆ, ਉਹ ਗੁਰੂ ਦੇ ਭਾਣੇ ਦੇ ਵਿੱਚ ਰਹਿ ਕੇ ਗੁਰੂ ਮਹਾਰਾਜ ਦੀ ਸੰਗਤ ਦੇ ਵਿੱਚ ਗੁਰੂ ਨਾਲ ਕਮਿਟਮੈਂਟ ਰੱਖ ਕੇ ਸੰਗਤ ਦੀ ਸੇਵਾ 'ਚ ਲੱਗੀ ਹੈ। ਸਾਡੀ ਸਿੱਖ ਬੀਬੀ ਨੂੰ ਵਰ ਹੈ ਪ੍ਰਮਾਤਮਾ ਵੱਲੋਂ। ਤੁਸੀਂ ਇਹ ਧਰਮ ਨੂੰ ਬਚਾ ਸਕਦੀਆਂ ਜੇ। ਮੇਰੀ ਹੱਥ ਜੋੜ ਕੇ ਤੁਹਾਨੂੰ ਬਾਰ-ਬਾਰ ਅਪੀਲ ਹੈ, ਡੇਢ ਕੁ ਮਹੀਨਾ ਹੋ ਰਿਹਾ, ਤੁਸੀਂ ਆਪਣੀਆਂ ਵੋਟਾਂ ਜ਼ਰੂਰ ਪਾਓ, ਬਣਾਓ ਤੇ ਲੱਖਾਂ ਦੇ ਵਿੱਚ ਗਿਣਤੀ ਹੋਵੇ ਸਾਡੀ ਵੋਟਾਂ ਦੀ, ਤੇ ਚੰਗੇ ਸਿੱਖ ਚੁਣੋ ਜਿਹੜੇ ਗੁਰੂ ਦੇ ਜਾ ਕੇ ਰਹਿਣ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੇ ਪਿੱਠ ਤੇ ਖੜੇ ਨੇ, ਗੁਰੂ ਵੱਲ ਪਿੱਠ ਕਰਕੇ ਖੜੇ ਨੇ।
ਇਹ ਇਹਨਾਂ ਲੋਕਾਂ ਨੂੰ ਉਹ ਗੁਰਦਰ ਤੋਂ ਬਾਹਰ ਕਰੋ, ਤਾਂ ਸਾਡਾ ਗੁਰੂ ਘਰ ਬਚਣਾ, ਤਾਂ ਸਾਡਾ ਇਹ ਸਰਮਾਇਆ ਬਚਣਾ, ਤਾਂ ਅਸੀਂ ਗੁਰੂ ਦੇ ਸਿੱਖ ਬਣ ਕੇ ਰਹਿ ਸਕਦੇ ਹਾਂ। ਸਾਡੀ ਹਾਜ਼ਰੀ ਇੰਨੀ ਵੱਡੀ ਹਾਜ਼ਰੀ ਲੱਗੂਗੀ ਤੁਹਾਡੀ, ਜੇ ਤੁਸੀਂ ਗੁਰੂ ਘਰ ਨੂੰ ਬਚਾ ਕੇ ਚੰਗੇ ਹੱਥਾਂ 'ਚ ਪ੍ਰਬੰਧਕ ਕਮੇਟੀ ਦੇ ਦਿਓਗੇ। ਕਿਸੇ ਸੈਂਟਰ ਦੀ ਸਰਕਾਰ ਦੀ ਹਿੰਮਤ ਨਹੀਂ ਸਾਡੇ ਕਿਸੇ ਵੀ ਗੁਰਦੁਆਰੇ ਵੱਲ ਦੇਖ ਜਾਵੇ। ਅੱਜ ਨੰਦੇੜ ਗੁਰਦੁਆਰਾ ਆਰਐਸਐਸ ਦੇ ਕਬਜ਼ੇ 'ਚ, ਪਟਨਾ ਸਾਹਿਬ ਭਾਜਪਾ ਦੇ ਕਬਜ਼ੇ 'ਚ, ਦਿੱਲੀ ਭਾਜਪਾ ਦੇ ਕੋਲ ਜੇ, ਹਰਿਆਣੇ ਦੀ ਕਮੇਟੀ ਭਾਜਪਾ ਦੇ ਕੋਲ ਜੇ। ਤੇ ਅੱਜ ਸਾਡੇ ਇਹ ਅਕਾਲੀ ਲੇਲੜੀਆਂ ਲੈ ਰਹੇ ਉਹਨਾਂ ਨਾਲ ਭਾਈਵਾਲੀ ਪਾਉਣ ਨੂੰ ਕਿ ਦੋ ਸੀਟਾਂ ਸਾਨੂੰ ਮਿਲ ਜਾਣ। ਉਹ ਭਾਵੇਂ ਇਸ ਕਮੇਟੀ ਤੇ ਵੀ ਕਬਜ਼ਾ ਕਰ ਲੈਣ, ਤਿਆਰ ਹੋਣਗੇ ਦੇਣ ਲਈ। ਇਹ ਗੁਰੂ ਘਰ ਨੂੰ, ਗੁਰੂ ਘਰ ਤੋਂ, ਗੁਰੂ ਘਰ ਨੂੰ ਇਹ ਸਰਕਾਰ ਤੋਂ ਬਚਾ ਲਓ। ਕਿਸੇ ਮੁਗਲ ਸਰਕਾਰ ਦੀ ਹਿੰਮਤ ਨਹੀਂ ਪਈ ਇਸ ਗੁਰੂ ਘਰ ਵੱਲ ਦੇਖਣ ਦੀ। ਮੁਗਲਾਂ ਦੇ ਸਮੇਂ ਬਾਬੇ ਕਿਆਂ ਦੀ ਸਰਕਾਰ ਕਿਹਾ ਜਾਂਦਾ ਸੀ। ਦੀਨ ਦੀ ਪਾਤਸ਼ਾਹੀ ਗੁਰੂ ਨਾਨਕ ਦੀ, ਦੁਨੀਆ ਦੀ ਪਾਤਸ਼ਾਹੀ ਬਾਬਰ ਦੀ। ਅੱਜ ਦੁਨੀਆ ਦੀ ਪਾਤਸ਼ਾਹੀ, ਸੱਚੀ ਪਾਤਸ਼ਾਹੀ ਨੂੰ ਲਤਾੜੀ ਜਾ ਰਹੀ ਹੈ, ਅਸੀਂ ਦੇਖੀ ਜਾ ਰਹੇ ਹਾਂ। ਸਾਡਾ ਕੋਈ ਫਰਜ਼ ਨਹੀਂ ਬਣਦਾ? ਇਹ ਮੇਰੀਆਂ ਹੱਥ ਜੋੜ ਕੇ ਬੇਨਤੀਆਂ, ਅਸੀਂ ਸਾਰੇ ਗੁਰੂ ਦੀਆਂ ਅਸੀਸਾਂ ਤਾਂ ਲਵਾਂਗੇ, ਗੁਰੂ ਦੇ ਮਿਸ਼ਨ ਦੀ ਸੇਵਾ। ਦਸਮ ਪਾਤਸ਼ਾਹ ਦੇ ਛੋਟੇ ਛੋਟੇ ਬੱਚੇ ਇਸ ਮਿਸ਼ਨ ਲਈ ਸ਼ਹੀਦ ਹੋ ਗਏ। ਸੂਬੇ ਸਰਹੰਦ ਨੇ ਕਿਹਾ ਕਿ ਬੱਚਿਓ, ਤੁਹਾਨੂੰ ਹੂਰਾਂ ਦੇਵਾਂਗੇ, ਜਗੀਰਾਂ ਦੇਵਾਂਗੇ, ਤੁਸੀਂ ਇਸਲਾਮ ਕਬੂਲ ਕਰੋ, ਖਾਲਸਾ ਧਰਮ ਤਿਆਗ ਦਿਓ। ਤੋ ਛੋਟੇ ਛੋਟੇ ਪਰ ਬਹੁਤ ਵੱਡੀ ਵੱਡੀ ਜੁਰਤ ਦੇ ਨਾਲ ਉਹਨਾਂ ਨੇ ਕਿਹਾ ਕਿ ਅਸੀਂ ਤੇਰਾ ਇਸਲਾਮ ਕਬੂਲ ਨਹੀਂ ਕਰਦੇ, ਅਸੀਂ ਮੌਤ ਕਬੂਲ ਕਰਦੇ ਹਾਂ, ਜਿਵੇਂ ਸਾਡੇ ਦਾਦੇ ਨੇ ਕੀਤੀ। ਅਸੀਂ ਆਪਣੇ ਗੁਰਪਿਤਾ ਦਾ ਖਾਲਸਾ ਧਰਮ ਨਹੀਂ ਤਿਆਗਣਾ। ਜੇ ਕਿਤੇ ਉਹ ਬੱਚੇ ਡੋਲ ਜਾਂਦੇ, ਸਾਡੀ ਕੌਮ ਦਾ ਅੱਜ ਨਾਂ ਨਿਸ਼ਾਨ ਨਾ ਹੁੰਦਾ। ਉਹਨਾਂ ਦੀ ਸ਼ਹਾਦਤ ਨੂੰ ਹੀ ਸਹੀ, ਉਹਨਾਂ ਦੀ ਸ਼ਹਾਦਤ ਦਾ ਸਦਕਾ ਹੀ ਆਪਣੇ ਇਸ ਜ਼ਿੰਮੇਵਾਰੀ ਨੂੰ ਸੰਭਾਲ ਲਓ। ਉਹਨਾਂ ਬੱਚਿਆਂ ਨੇ ਜਿਹੜੀ ਸ਼ਹਾਦਤ ਦਿੱਤੀ, ਉਹ ਖਾਲਸਾ ਧਰਮ ਨੂੰ ਬਚਾਉਣ ਲਈ ਦਿੱਤੀ। ਅੱਜ ਉਹ ਖਾਲਸਾ ਧਰਮ ਦਾਅ ਤੇ ਲੱਗਾ ਪਿਆ ਜੇ, ਤੇ ਲਾਇਆ ਜੇ ਸਾਡੇ ਨਲਾਇਕ ਲੀਡਰਾਂ ਨੇ, ਜਿਹੜੇ ਗੁਰੂ ਤੋਂ ਬੇਮੁਖ ਨੇ, ਜਿਹੜੇ ਕਰਤਾਰ ਤੋਂ ਬੇਮੁਖ ਨੇ, ਜਿਨ੍ਹਾਂ ਦੇ ਪੱਲੇ ਸਿੱਖੀ ਦਾ ਇੱਕ ਅੰਸ਼ ਨਹੀਂ, ਲੇਸ ਮਾਤਰ ਵੀ। ਉਹਨਾਂ ਲੋਕਾਂ ਕੋਲੋਂ ਆਪਣੀ ਇਹ ਜਾਇਦਾਦ, ਆਪਣੇ ਵਿਰਸਾ, ਆਪਣੀ ਵਿਰਾਸਤ ਨੂੰ ਬਚਾ ਲਓ। ਦਸਮ ਪਾਤਸ਼ਾਹ ਦੇ ਬੱਚਿਆਂ ਨੇ ਕਿਹਾ ਸੀ, ਤੇਰਾ ਇਸਲਾਮ ਨਹੀਂ ਕਬੂਲ ਕਰਦੇ, ਅਸੀਂ ਖਾਲਸਾ ਧਰਮ ਜਿਹੜਾ ਉਹ ਨਹੀਂ ਤਿਆਗਾਂਗੇ, ਅਸੀਂ ਮੌਤ ਕਬੂਲ ਕਰਦੇ ਹਾਂ। ਫਿਰ ਕਰੋ ਜਿਬਾ ਇਨ ਮਾਰੋ ਜਾਨ ਦਾ ਹੁਕਮ ਹੋਇਆ। ਧੰਨ ਧੰਨ ਗੁਰਦੇਵ ਸੁਤ ਤਨ ਕੋ ਲੋਭ ਨਾ ਕੀਨ, ਧਰਮ ਰਾਹ ਕਲ ਸਿਉ ਗਏ ਦਾਦੇ ਸਿਉ ਜਸ ਲੀਨ। ਗੁਰੂ ਤੇਗ ਬਹਾਦਰ ਕੇ ਪੋਤਰੇ ਗੋਬਿੰਦ ਸਿੰਘ ਕੇ ਪੂਤ, ਧਰਮ ਹੇਤ ਸੀਸਨ ਦਇਓ ਪਰਬਲ ਪੰਥ ਭਇਓ ਸੂਤ। ਧਰਮ ਕਲਾ ਕੀ ਟੇਕ ਜਿਮ ਤੇਗ ਬਹਾਦਰ ਕੀਨ, ਸੀਸ ਦਇਓ ਸਿਰ ਨਾ ਦਇਓ ਤ੍ਰਈ ਲੋਕ ਜਸ ਲੀਨ।
ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤਰਿਆਂ ਨੇ ਆਪਣੇ ਸੀਸ ਦਿੱਤੇ, ਸੀਸ ਦੇ ਦਿੱਤੇ, ਪਰ ਸਿਦਕ ਨਹੀਂ ਦਿੱਤਾ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਨੇ "ਠੀਕਰ ਫੋਰ ਸਲੀਸ ਸਰ ਪ੍ਰਭੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਮੈਂ ਸੋਕ, ਹੈ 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 ਸਭ ਜਗ ਭਇਓ, ਜੈ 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 ਸਰਲੋਕ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ।" ਗੁਰੂ ਤੇਗ ਬਹਾਦਰ ਸਾਹਿਬ ਨੇ ਜਿਸ ਤਰ੍ਹਾਂ ਆਪਣੀ ਕਰਨੀ ਦਿਖਾਈ, ਉਹਦੇ ਪੋਤਰਿਆਂ ਨੇ ਉਸੇ ਤਰ੍ਹਾਂ ਹੀ ਦਿਖਾਈ ਹਿੰਮਤ ਤੇ ਸਾਨੂੰ ਇਹ ਖਾਲਸਾ ਧਰਮ ਦਿੱਤਾ, ਜਿਹਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਸਿੱਖ ਰਾਜ ਦੇ ਵਿੱਚ ਬਦਲ ਕੇ, ਮੁਗਲਾਂ ਦਾ ਨਾਸ ਮਾਰ ਕੇ ਸਾਨੂੰ ਇੱਕ ਰਾਹ ਦਿਖਾਇਆ। ਅਸੀਂ ਅੱਜ ਉਹਨਾਂ ਬਜ਼ੁਰਗਾਂ ਨੂੰ ਇਹੀ ਸ਼ਰਧਾਂਜਲੀ ਦੇ ਸਕਦੇ ਹਾਂ ਕਿ ਉਹਨਾਂ ਦਾ ਜਿਹੜਾ ਮਿਸ਼ਨ ਆ, ਉਹਨੂੰ ਅਸੀਂ ਸੁਰੱਖਿਅਤ ਰੱਖੀਏ। ਸਾਨੂੰ ਕਿਸੇ ਦਾ ਸਿਰ ਪਾੜਨ ਦੀ ਲੋੜ ਨਹੀਂ, ਕਿਸੇ ਦਾ ਵਿਰੋਧ ਕਰਨ ਦੀ ਲੋੜ ਨਹੀਂ, ਸਾਨੂੰ ਸਿਰਫ ਆਪਣੇ ਮਤ ਦਾ ਦਾਨ ਠੀਕ ਥਾਂ ਤੇ ਦੇਣ ਦੀ ਲੋੜ ਹੈ। ਉਹ ਮਤ ਦਾ ਦਾਨ ਦੇਣ ਲਈ ਪਹਿਲਾਂ ਆਪਣੀ ਆਈਡੀ ਬਣਾਓ, ਤੁਹਾਡੀ ਵੋਟ ਬਣੇ ਪ੍ਰਬੰਧਕ ਕਮੇਟੀ ਦੇ ਵਿੱਚ। ਪ੍ਰਬੰਧਕ ਕਮੇਟੀ ਲਈ ਉਹ ਤੁਸੀਂ ਠੀਕ ਟਾਈਮ ਤੇ ਪੋਲ ਕਰੋ ਤੇ ਚੰਗੇ ਸਿੱਖ ਨੂੰ ਪੋਲ ਕਰੋ, ਚੇਂਜ ਆਵੇ ਇੱਥੇ, ਪਾਤਸ਼ਾਹੀ ਬਣੇ ਅਕਾਲ ਤਖਤ ਦੇ ਉੱਤੇ, ਮੀਰੀ ਤੇ ਪੀਰੀ ਦੇ ਸਿਧਾਂਤ ਦੇ ਉੱਤੇ, ਪੰਥ ਤੇ ਗ੍ਰੰਥ ਦੀ, ਦਸਮ ਪਾਤਸ਼ਾਹ ਦੇ ਉਸ ਪੰਥ ਤੇ ਗ੍ਰੰਥ ਦੀ, ਜਿਨ੍ਹਾਂ ਨੂੰ ਉਹਨਾਂ ਨੇ ਗੁਰੂ ਖਾਲਸਾ ਕਹਿ ਕੇ ਨਵਾਜਿਆ, ਜਿਨ੍ਹਾਂ ਨੂੰ ਮੰਨਣ ਲਈ ਸਾਨੂੰ ਹੁਕਮ ਦਿੱਤਾ, ਜਿਨ੍ਹਾਂ ਤੋਂ ਅੰਮ੍ਰਿਤਪਾਨ ਕਰਕੇ ਅੱਜ ਅਸੀਂ ਸਿੱਖ ਸੱਦ ਸਕਦੇ ਹਾਂ, ਉਸ ਪਾਤਸ਼ਾਹੀ ਨੂੰ ਬਚਾਈਏ। ਗੁਰੂ ਸਾਹਿਬ ਜੀ ਨੂੰ ਇਹ ਜਿਹੜਾ ਅਧੋਗਤੀ ਹੋ ਰਹੀ ਆ, ਇਹਨੂੰ ਧਿਆਨ ਵਿੱਚ ਰੱਖਦਿਆਂ ਕਦੀ ਸਦੀ ਪਹਿਲਾਂ ਕਵੀ ਰਾਜ ਨਿਹਾਲ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਸੰਬੋਧਨ ਹੋ ਕੇ ਕਿਹਾ ਸੀ, ਚਿੰਤਾ ਪ੍ਰਗਟ ਕੀਤੀ ਸੀ, "ਸ੍ਰੀ ਗੁਰੂ ਗੋਬਿੰਦ ਸਿੰਘ ਹਾਥ ਜੋਰ ਜੋਰ ਕਹੂੰ, ਆਪਕੇ ਬਚਨ ਕੀ ਪ੍ਰਤੀਤ ਕੌਣ ਮਾਨੇਗੋ? ਪੰਥ ਕੀ ਰੱਖੋ ਤੋ ਗ੍ਰੰਥ ਕੀ ਰਹੇਗੀ ਨਾਥ, ਰੱਖੋ ਜੋ ਨਾ ਪੰਥ ਕੀ ਗ੍ਰੰਥ ਕੌਣ ਮਾਨੇਗੋ?"